ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਚੌਂਕੇ ਦਾ ਮਸਲਾ ਦਿਨੋਂ ਦਿਨ ਭਖਦਾ ਜਾ ਰਿਹਾ। ਉਸ ਨੂੰ ਲੈ ਕੇ ਅੱਜ ਮਾਨਸਾ ਦੇ ਵਿੱਚ ਇੱਕ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਰੋਸ ਮਾਰਚ ਅਤੇ ਰੈਲੀ ਕੱਢੀ ਗਈ, ਜਿਸ ਦੇ ਵਿੱਚ ਉਹਨਾਂ ਨੇ ਮੈਨੇਜਮੈਂਟ ਕਮੇਟੀ ਦੇ ਅਹੁਦੇਦਾਰ ਗੁਰਮੇਲ ਸਿੰਘ ਠੇਕੇਦਾਰ ਉੱਪਰ ਇਲਜ਼ਾਮ ਲਾਏ। ਦੂਸਰੇ ਪਾਸੇ ਗੁਰਮੇਲ ਸਿੰਘ ਠੇਕੇਦਾਰ ਨੇ ਵੀ ਕਿਸਾਨ ਯੂਨੀਅਨ ਦੇ ਜੇਠੂਕੇ ਦੇ ਜੋ ਸੀਨੀਅਰ ਮੀਤ ਪ੍ਰਧਾਨ ਹਨ ਉਗਰਾਹਾਂ ਦੇ, ਉਹਨਾਂ ਦੇ ਉੱਪਰ ਵੀ ਬਹੁਤ ਵੱਡੇ ਇਲਜ਼ਾਮ ਲਾਏ ਆ। ਆਓ ਤੁਹਾਨੂੰ ਸੁਣਾਉਂਦੇ ਹਾਂ ਦੋਨਾਂ ਦੇ ਇੱਕ ਦੂਜੇ ਦਾ ਕੀ ਕਹਿਣਾ ਹੈ। ਰੋਸ ਮਾਰਚ ਵੀ ਕਰ ਰਹੇ ਹੋ, ਰੋਸ ਰੈਲੀ ਵੀ ਕਰ ਰਹੇ ਹੋ, ਕੀ ਮਾਮਲਾ ਸਾਰਾ ਇਹ?
ਦੇਖੋ ਜੀ, ਅਸੀਂ ਅੱਜ ਮਾਨਸਾ 'ਚ ਸਾਰੀਆਂ ਜਥੇਬੰਦੀਆਂ ਤੇ ਸਮੇਤ ਚੌਕ ਦੇ ਜਿਹੜਾ ਆਦਰਸ਼ ਸਕੂਲ ਦੇ ਟੀਚਰ ਹੈ, ਇੱਥੋਂ ਦੇ ਜਥੇਬੰਦੀਆਂ ਸਹਿਯੋਗ ਲੈ ਕੇ ਮਾਨਸਾ ਦੇ ਵਿੱਚ ਮੁਜ਼ਾਹਰਾ ਕਰਨਾ, ਇੱਥੇ ਅਸੀਂ ਧਰਨਾ ਚਲਾ ਰਹੇ ਹਾਂ। ਇਹਦਾ ਮੰਤਵ ਕੀ ਹੈ? ਕਿਉਂਕਿ ਜਿਹੜੀ ਮੈਨੇਜਮੈਂਟ ਹੈ, ਜਿਹੜੀ ਤਿੰਨ ਸਕੂਲ ਚਲਾ ਰਹੀ ਹੈ ਆਦਰਸ਼ ਸਕੂਲ, ਇੱਕ ਉਹ ਚੌਕੇ ਵਾਲਾ ਚਲਾ ਰਹੀ ਹੈ, ਇੱਕ ਇਹ ਭੋਪਾਲ ਵਾਲਾ ਚਲਾ ਰਹੀ ਹੈ, ਇੱਕ ਬੋਹੇ ਵਾਲਾ ਚਲਾ ਰਹੀ ਹੈ, ਤੇ ਚੌਥਾ ਇਹਨਾਂ ਦਾ ਕਾਲਜ ਆ, ਉੱਥੇ ਵਿਦਿਆਰਥੀ ਕੋਈ ਨਹੀਂ ਪੜ੍ਹਦੇ ਤੇ ਡੰਮੀਆਂ ਐਡਮਿਸ਼ਨ ਜਿੰਨੀਆਂ ਮਰਜ਼ੀ ਇਹਨਾਂ ਤੋਂ ਲੈ ਲਓ। ਆਹ ਕਾਰੋਬਾਰ ਕਰਦੇ ਆ ਤੇ ਇਹਦੇ ਬਾਵਜੂਦ ਉਹ ਕਹਿੰਦੇ ਅਸੀਂ 30% ਕੋਲੋਂ ਖਰਚਦੇ ਆ, ਕਿਉਂਕਿ 70 ਸਰਕਾਰ ਨੇ ਦੇਣਾ ਆਦਰਸ਼ ਸਕੂਲਾਂ 'ਚ, 30 ਇਹਨਾਂ ਨੇ ਕੋਲੋਂ ਪਾਉਣਾ ਹੈ। ਇਹ ਦੇਵਤਿਆਂ ਦੇ ਤੌਰ ਤੇ ਕਰੋੜਾਂ ਰੁਪਏ ਇਹਨਾਂ ਨੂੰ ਫੰਡ ਬਾਹਰੋਂ ਵੀ ਆਉਂਦਾ ਸੀਗਾ, ਅਸੀਂ ਉਹ ਖਾਤਾ ਦਿਖਾਓ ਸਾਨੂੰ, ਉਹ ਦਿਖਾਇਆ ਨਹੀਂ। ਅਸੀਂ ਟੀਚਰਾਂ ਨੂੰ ਕਹਿੰਦਾ ਸਾਨੂੰ ਲਿਸਟ ਤਾਂ ਬਣਾ ਕੇ ਦੇ ਦਿਓ, ਟੀਚਰਾਂ ਦੀ ਲਿਸਟ ਹੈ, ਆਹ ਦੇਖ ਲਓ ਭਰਾ ਮੇਰਾ, ਕਰ ਲਿਓ ਨੇੜੇ। ਇਹਦੇ 'ਚ ਆਹ 23 49 ਬਣਾਇਆ ਹੋਇਆ, ਇਹ ਉਹਨਾਂ ਦੇ ਖਾਤਿਆਂ 'ਚ ਪਾਉਂਦੇ ਆ ਟੀਚਰਾਂ ਦੇ। ਜਿਹੜੇ ਟੀਚਰਾਂ ਕੋਲੇ ਬਚਦੀ ਹੈ ਖਾਤਿਆਂ 'ਚ, ਉਹ 997 ਬਚਦੀ ਹੈ, ਬਾਕੀ 13,51,740 ਰੁਪਏ ਕਢਾ ਲੈਂਦੇ ਆ, ਕਿਉਂਕਿ ਇਹਨਾਂ ਕੋਲੇ ATM ਇਹਨਾਂ ਕੋਲੇ ਹੈ। ਏਡੀ ਵੱਡੀ ਠੱਗੀ ਇੱਕ ਮਹੀਨੇ ਦੀ ਹੈ, ਇਹਨੂੰ 12 ਤੇ ਕਰ ਲਓ। ਗਾਹਾਂ ਇਹ 18 ਦਾ ਸਕੂਲ ਚਲਾਉਂਦੇ ਆ, ਜੇ 24 ਤੇ ਕਰ ਲਾ ਲਓ, 6 ਸਾਲ ਹੋ ਗਏ। ਜਿਹਨਾਂ ਦੀ ਇੱਕ ਸਕੂਲ ਦਾ 9,97,000 ਰੁਪਇਆ ਬਣਦਾ, 9,73,000 ਰੁਪਇਆ ਬਣਦਾ।
ਤਾਂ ਜੀ ਜਿਹੜੀ ਪ੍ਰਸ਼ਾਸਨ ਹੈ, ਡਿਸਟ੍ਰਿਕਟ ਪ੍ਰਸ਼ਾਸਨ ਹੈ, ਉਹ ਇਹਦੇ ਵੱਲ ਕਿਉਂ ਨਹੀਂ ਧਿਆਨ ਦੇ ਰਿਹਾ? ਕੀ ਲੱਗਦਾ ਤੁਹਾਨੂੰ?
ਮਤਲਬ ਜੇ ਇੰਨਾ ਕੁਛ ਕੁਛ ਹੈਗਾ, ਮਤਲਬ ਇੰਨੇ ਕਰੋੜ ਰੁਪਇਆ ਕਮਾਉਂਦੇ ਆ ਇੱਕ ਸਕੂਲ 'ਚ, ਜੇ ਮਤਲਬ 6 ਸਾਲਾਂ 'ਚ 9 ਕਰੋੜ ਕਮਾ ਲਿਆ, ਤਿੰਨ ਹੈ 9 ਦੀਆਂ 27 ਬਣ ਕੇ ਜਿਹੜਾ ਉੱਤੇ 73 ਲੱਖ ਕਮਾਉਂਦੇ ਆ, ਜੇ ਉਹਨੂੰ ਜੋੜ ਲਓ 29 ਮਤਲਬ ਕਰੋੜ ਤੇ ਕੁਛ ਲੱਖ ਰੁਪਇਆ ਬਣਦਾ ਇਹਨਾਂ ਕੋਲੇ। ਹੁਣ ਉਹਦੇ 'ਚੋਂ ਸਾਰਿਆਂ ਨੂੰ ਇਹ ਸਬਤੀ ਦਿੰਦੇ ਆ, ਤਾਂ ਹੀ ਨਹੀਂ ਬੋਲਦੇ ਹੁਣ। ਇਹਦੇ ਬਾਵਜੂਦ ਡੀਸੀ ਨੇ ਇਨਕੁਆਰੀ ਕਰਾਈ ਹੈ, ਇਹ ਤਾਂ ਕੋਈ ਕਿਸੇ ਦੀ ਕਹੀ ਕਹਾਈ ਨਹੀਂ। ਡੀਸੀ ਦੀ ਇਨਕੁਆਰੀ ਜਿਹੜੇ ਬੰਦੇ ਦੀ ਡਿਊਟੀ ਲਾਈ, ਉਹਦੇ ਦਸਤਖਤ ਹੋ ਕੇ ਡੀਸੀ ਨੇ, ਜਿਹਨਾਂ ਦਾ ਸੈਕਟਰੀ ਹੈ, ਸਿੱਖਿਆ ਸੈਕਟਰੀ ਜਿਹੜਾ ਤਾਂ ਚੰਡੀਗੜ੍ਹ ਹੈ, ਮੋਹਾਲੀ ਦਾ ਦਫ਼ਤਰ ਇਹਨਾਂ ਦਾ, ਉਹਦੇ ਕੋਲੇ ਗਈ ਹੋਈ ਨੂੰ ਲਗਭਗ ਮਹੀਨਾ ਹੋ ਗਿਆ। ਉਹ 'ਚ ਤਿੰਨ ਦੋਸ਼ ਲਾਏ ਆ ਉਹਨਾਂ ਨੇ, ਸਾਬਤ ਕੀਤੇ ਆ ਵੀ 3 ਸਾਲ ਹੋ ਗਏ ਇਹਨਾਂ ਨੇ ਕਿਤਾਬਾਂ ਨਹੀਂ ਦਿੱਤੀਆਂ ਜਿਹੜੀਆਂ ਆਏ ਸਾਲ ਦੇਣੀਆਂ ਹੁੰਦੀਆਂ, 3 ਸਾਲ ਹੋ ਗਏ ਇਹਨਾਂ ਨੇ ਵਰਦੀ ਨਹੀਂ ਦਿੱਤੀ। 10ਵੀਂ ਵਾਲਿਆਂ ਤੋਂ 2100 ਰੁਪਇਆ ਲੈ ਲਿਆ ਪੇਪਰਾਂ ਵੇਲੇ, 9ਵੀਂ ਵਾਲਿਆਂ ਤੋਂ 1900 ਰੁਪਇਆ ਲੈ ਲਿਆ ਪ੍ਰਤੀ ਵਿਦਿਆਰਥੀ। ਉਹਦੇ ਵਿੱਚ ਲਿਖਿਆ ਹੋਇਆ ਵੀ ਇਹ ਗੈਰ ਕਾਨੂੰਨੀ ਆ, ਤੁਸੀਂ ਭ੍ਰਿਸ਼ਟਾਚਾਰ ਕੀਤਾ। ਇਹ ਤੋਂ ਇਲਾਵਾ ਤੁਸੀਂ ਭ੍ਰਿਸ਼ਟਾਚਾਰ ਕਰਦੇ ਹੋ, ਤਨਖਾਹ ਪੂਰੀ ਪਾ ਕੇ ਮੁੜ ਕੇ ATM ਰਾਹੀਂ ਕਢਾ ਲਾਉਣੀ ਆ। ਤਿੰਨ ਦੋਸ਼ ਲਾ ਕੇ ਇਹਨਾਂ ਦੇ ਖਿਲਾਫ ਗਈ ਹੋਈ ਹੈ।
ਜਿਹੜੇ ਦੇ ਖਿਲਾਫ ਤੁਸੀਂ ਇਨਕੁਆਇਰੀ ਕਰ ਲਈ, ਤੁਸੀਂ ਖੁਦ ਅਮਲ ਅਫਸਰ, ਤੁਸੀਂ ਇਨਕੁਆਇਰੀ ਕਰ ਲਈ, ਫਿਰ ਤੁਹਾਨੂੰ ਜਿਹੜੀ ਇਨਕੁਆਇਰੀ ਕਹਿੰਦੇ ਉਹਦੇ ਮੁਤਾਬਕ ਚੱਲਣਾ ਚਾਹੀਦਾ ਕਿ ਜਿਹੜੇ ਅਸੀਂ ਕਹਿੰਦੇ ਆ ਵੀ ਇਹ ਤਾਂ ਭਾਈ ਚੋਰ ਹੈ, ਤੁਹਾਨੂੰ ਸਾਨੂੰ ਕੁੱਟਣਾ ਚਾਹੀਦਾ, ਉਹ ਉਲਟਾ ਸਾਨੂੰ ਕੁੱਟਦਾ ਬਠਿੰਡੇ ਦਾ ਡੀਸੀ। ਸਾਨੂੰ ਉਹ ਕਹਿੰਦਾ ਗੁੰਡੇ ਹੈ, ਇਹ ਤਾਂ ਨਕਸਲੀ ਹੈ, ਇਹ ਬੋਲਦਾ ਬਠਿੰਡੇ ਦਾ ਡੀਸੀ। ਇਹ ਉਹਨਾਂ ਦੇ ਚਹੇਤੇ ਹੋਏ ਨਾ, ਫਿਰ ਉਹਦੇ ਕੋਲ ਕੋਈ ਹਿੱਸਾ ਪੱਤੀ ਜਾਂਦਾ ਹੋਊ ਨਾ। ਸਾਨੂੰ ਕਹਿੰਦੇ ਨੇ ਵੀ ਇਹ ਤਾਂ ਪ੍ਰਾਈਵੇਟਾਂ ਤੋਂ ਲੈਂਦੇ ਆ, ਇਹ ਪ੍ਰਾਈਵੇਟ ਸਿਸਟਮ ਹੀ ਹੈ ਇਹਨਾਂ ਦਾ। ਜੇ ਇਨਕੁਆਇਰੀ ਹੋਣ ਤੋਂ ਬਾਅਦ ਦੋਸ਼ੀ ਹੈ, 26 ਨੂੰ ਕਾਹਦੇ ਵਾਸਤੇ ਕੁੜੀਆਂ ਨੂੰ ਘੜੀਸ ਕੇ ਲਗੇ? ਜਦੋਂ ਅਸੀਂ ਥਾਣੇ ਗਏ ਸਾਡੇ ਤੇ ਰਾਤ ਨੂੰ 9-10 ਵਜੇ, ਅਗਲੇ ਦਿਨ ਉਹਨੇ ਫੇਰ ਧਰਨਾ ਲਾ ਲਿਆ। ਮੁੜ ਕੇ 5 ਨੂੰ ਘੜੀਸ ਕੇ ਲਗਾਇਆ। 13 ਮਹੀਨਿਆਂ ਦੀ ਬੱਚੀ ਹੈ ਜਿਹਨੂੰ ਜੇਲ੍ਹ 'ਚ ਲਗਾਏ ਆ, ਉਹਨੂੰ ਬੁਖਾਰ ਚੜਿਆ, ਕਿਸੇ ਨੇ ਸਾਂਭੀ ਨਹੀਂ ਉਹ। ਦੂਜੇ ਦਿਨ 10 ਵਜੇ ਦਵਾਈ ਮਿਲਦੀ ਆ ਉਹਨੂੰ। ਤੇ ਅੰਦਰਲੇ ਸਟਾਫ ਜਿਹੜਾ ਉਹਦਾ ਸੀਗਾ, ਡਾਕਟਰ ਵਗੈਰਾ, ਨਰਸ ਵਗੈਰਾ, ਉਹ ਕਹਿੰਦੇ ਵੀ ਸਾਡੇ ਸਾਹਮਣੇ ਤਾਂ ਉਹਨੂੰ ਬਾਹਰ ਪ੍ਰਾਈਵੇਟ ਭੇਜਿਆ, ਤਾਂ ਉਹ ਬੱਚੀ ਬਚੀ ਹੈ। ਅੱਜ ਇੱਥੇ ਸਾਡੀ ਮਾਈ ਬੈਠੀ 85 ਸਾਲ ਦੀ ਉਮਰ ਆ, ਉਹਨੂੰ ਤੋਰ ਕੇ ਦੇਖ ਲਓ, ਉਹਨੂੰ ਘੜੀਸ ਕੇ ਲੈ ਕੇ ਗਏ ਆ। ਸਾਡੇ ਹੁਣ ਵੀ 24 ਬੰਦੇ ਅੰਦਰ ਬੈਠੇ ਆ, ਦੋ ਟੀਚਰ ਆ ਉਹਦੇ ਚ, ਉਹ ਦੋਸ਼ੀ ਹੈ, ਜਿਹੜੇ ਅੰਦਰ ਕੀਤੇ ਉਹ ਦੋਸ਼ੀ ਹੈ। ਤੇ ਮੈਨੇਜਮੈਂਟ ਆਪਦੀ ਹਿੱਕ ਤਣ ਕੇ ਤੁਰੀ ਫਿਰਦੀ ਇੱਥੇ ਮਾਨਸਾ 'ਚ, ਕਿਉਂਕਿ ਉਹ ਤਾਂ ਦਾਨੀ ਕਹਾਉਂਦੇ ਆ ਨਾ ਵੀ ਅਸੀਂ 30% ਕੋਲੋਂ ਲਾਉਣੇ ਆ, ਬਥੇਰਾ ਦਾਨ ਬਾਹਰੋਂ ਆਉਂਦਾ। ਆਹ ਤਾਂ ਜਿਹੜਾ ਕਾਨੂੰਨੀ ਇਹਦੇ ਵਿੱਚੋਂ ਸਾਬਤ ਹੁੰਦਾ ਉਹ ਵੱਖਰਾ ਹੈ, ਉਹ ਦਾਨ ਦੇ ਤੌਰ ਤੇ ਕਿੰਨੇ ਆਉਂਦੇ ਵੱਖਰੇ ਆ, ਪਤਾ ਨਹੀਂ ਕਿੰਨੇ ਆ ਇਹਨਾਂ ਕੋਲ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਦੀਆਂ ਅੱਖਾਂ ਮੀਚੀਆਂ, ਅਸੀਂ ਤਾਂ ਲੋਕਾਂ ਤੋਂ ਮੰਗ ਕਰਦੇ ਹਾਂ, ਭਰਾਵੋ ਜੇ ਬਚਣਾ ਇਕੱਠੇ ਹੋ ਜਾਓ। ਇੱਥੇ ਕੋਈ ਪਾਰਟੀ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕਿਸੇ ਦੀ ਨਹੀਂ ਕੋਈ ਸੁਣਦਾ, ਨਾ ਇੱਥੇ ਕੋਈ ਸਰਕਾਰਾਂ ਸੁਣਦੀਆਂ, ਨਾ ਪੰਜਾਬ ਵਾਲੀ ਸੁਣਦੀ ਹੈ, ਨਾ ਸੈਂਟਰ ਵਾਲੀ ਸੁਣਦੀ ਹੈ। ਤੁਹਾਡਾ ਸਾਰਾ ਕੁਝ ਖੋਹਣ ਲੱਗੇ ਹੈ, ਜੇ ਬਚਾਉਣਾ ਇਕੱਠੇ ਹੋ ਜਾਓ। ਇਹ ਅਸੀਂ ਤਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਇਹਨਾਂ ਤੋਂ ਝਾਕ ਛੱਡੋ, ਭਲੇ ਦੀ ਝਾਕ ਛੱਡੋ।
ਕੀ ਨਾਮ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਮਨਦੀਪ ਕੌਰ ਹੈ ਜੀ। ਮੈਂ ਆਦਰਸ਼ ਸਕੂਲ ਚੌਕੇ ਦੇ ਵਿੱਚ ਪ੍ਰਾਇਮਰੀ ਟੀਚਰ ਦੇ ਤੌਰ 'ਤੇ ਕੰਮ ਕਰ ਰਹੀ ਸੀ ਤੇ ਮੈਨੂੰ ਇਹਨਾਂ ਨੇ ਟਰਮੀਨੇਟ ਕੀਤੀ ਹੋਈ ਟੀਚਰਾਂ ਦੇ ਵਿੱਚੋਂ ਆ ਗਈ ਮੈਂ।
ਤੁਹਾਨੂੰ ਟਰਮੀਨੇਟ ਕਿਉਂ ਕੀਤਾ?
ਸਾਨੂੰ ਟਰਮੀਨੇਟ ਐਂ ਕੀਤਾ ਜੀ, ਅਸੀਂ ਮੈਨੇਜਮੈਂਟ ਦੇ ਖਿਲਾਫ ਸੀਗਾ ਜਿਹੜਾ ਭ੍ਰਿਸ਼ਟਾਚਾਰ ਦਾ ਸੀਗਾ, ਉਹਨਾਂ ਦਾ ਸਾਰਾ ਕੁਝ ਨੰਗਾ ਕੀਤਾ ਸੀ। ਅਸੀਂ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਵਾਸਤੇ ਅਸੀਂ ਕਹਿੰਦੇ ਰਹਿੰਦੇ ਸੀ ਉਹਨਾਂ ਨੂੰ, ਮੈਨੇਜਮੈਂਟ ਵਾਲਿਆਂ ਨੂੰ, ਵੀ ਤੁਸੀਂ ਇਸ ਤਰ੍ਹਾਂ ਕਰੋ, ਟੀਚਰਾਂ ਦੀਆਂ ਤਨਖਾਹਾਂ ਪੂਰੀਆਂ ਦਿਓ ਤੇ ਨਾਲੇ ਨਾਲ ਦੀ ਨਾਲ ਤੁਸੀਂ ਜਿਹੜਾ ਬੱਚਿਆਂ ਦਾ ਹੱਕ ਬਣਦਾ ਉਹ ਸਾਰਾ ਦਿਓ। ਉਸ ਮਸਲੇ ਦੇ ਵਿੱਚ ਲਿਆ ਕੇ ਸਾਨੂੰ, ਮੈਨੂੰ ਤੇ ਮੇਰੇ ਹਸਬੈਂਡ ਨੂੰ ਇਹਨਾਂ ਨੇ ਟਰਮੀਨੇਟ ਕੀਤਾ।
ਨਹੀਂ, ਤੁਹਾਡੇ ਇਲਜ਼ਾਮ ਕੀ ਲਾ ਕੇ ਟਰਮੀਨੇਟ? ਕਿਉਂਕਿ ਬੱਚੇ ਦੇ ਫੀਸਾਂ ਬਾਰੇ ਨਹੀਂ ਤੁਹਾਨੂੰ ਕਹਿ ਸਕਦੇ।
ਹਾਂਜੀ।
ਤੁਹਾਡੇ ਉੱਪਰ ਕੋਈ ਇਲਜ਼ਾਮ ਲਾਇਆ ਤਾਂ ਕੀ ਲਾਇਆ ਇਲਜ਼ਾਮ?
ਸਾਡੇ ਉੱਪਰ, ਮੈਨੂੰ ਤੇ ਮੇਰੇ ਹਸਬੈਂਡ ਦੇ ਉੱਪਰ ਸੇਮ ਇਲਜ਼ਾਮ ਲਾਇਆ ਹੈਗਾ, ਕਿਉਂਕਿ ਉਹਨਾਂ ਤੋਂ ਥੋੜਾ ਟਾਈਮ ਪਹਿਲਾਂ ਕਿਸੇ ਮੈਡਮ ਨੂੰ ਮਿਸ ਕਾਲ ਗਈ ਹੋਈ ਸੀ ਤੇ ਉਸੇ ਮਿਸ ਕਾਲ ਨੂੰ ਹੀ ਮੇਬੀ ਉਹਨਾਂ ਦੇ ਵੀ, ਇਹਨਾਂ ਦੀ ਵਾਈਫ ਨੇ ਵੀ ਮਿਸ ਕਾਲ ਮਾਰੀ ਹੈ ਮੈਡਮ ਨੂੰ ਤੇ ਉਹਨਾਂ ਦੇ ਹਸਬੈਂਡ ਨੇ ਵੀ ਮਾਰੀ ਹੈ। ਆਹ ਸੇਮ ਦੋਸ਼ ਲਾ ਕੇ ਕੱਢਿਆ ਗਿਆ ਸਾਨੂੰ।
ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੇਰੀ ਕੁਆਲੀਫਿਕੇਸ਼ਨ ETT PS TET clear ਹੈ।
ਤਾਂ ਤੁਸੀਂ ਇਸ ਸਕੂਲ ਦੇ ਵਿੱਚ ਕਾਬਲ ਹੋ, ਸਰਕਾਰੀ ਤੌਰ ਤੇ ਕਾਬਲ ਹੋ ਤੁਸੀਂ?
ਬਿਲਕੁਲ ਜੀ।
Thank you. ਇਲਜ਼ਾਮ ਲਾਏ ਗਏ ਨੇ ਵੀ ਸਾਨੂੰ ਜ਼ਬਰਦਸਤੀ ਕੱਢਿਆ ਗਿਆ ਤੇ ਸਕੂਲ ਦਾ ਫੰਡ ਫਰਾਡ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜਿਹੜੇ ਟੀਚਰ ਇਲਜ਼ਾਮ ਲਾ ਰਹੇ ਨੇ, ਪਹਿਲੀ ਗੱਲ ਤਾਂ ਉਹ ਟੀਚਰ ਮੈਂ ਕੱਢੇ ਨਹੀਂ ਹੈਗੇ।
ਮੇਰੇ ਵੱਲੋਂ ਸਿਰਫ ਜੋ ਦੋ ਟੀਚਰ ਸੀ, ਸੰਦੀਪ ਤੇ ਉਹਦੀ ਵਾਈਫ, ਜਿਨ੍ਹਾਂ ਦੇ ਸਕੂਲ ਪ੍ਰਤੀ ਗਤੀਆਂ ਵਿਧੀਆਂ ਵੀ ਨਹੀਂ ਸੀ, ਉਹਨਾਂ ਨੂੰ ਵਾਰ-ਵਾਰ ਨੋਟਿਸ ਵੀ ਦਿੱਤੇ ਹੋਏ ਸੀ ਤੇ ਇੱਕ ਲੜਕੀ ਵੱਲੋਂ ਉਹਤੇ ਦੋਸ਼ ਲਾਏ ਹੋਏ ਸੀ ਸੰਦੀਪ ਤੇ ਕਿ ਲੜਕੀ ਨੂੰ ਛੇੜਨ ਦੇ, ਕਿਉਂਕਿ ਉਹ ਪ੍ਰੋਪਰ ਰਿਕਾਰਡ ਸੀ ਸਾਡੇ ਲਵੇ ਤੇ ਇਹਨੇ ਲਿਖਤੀ ਰੂਪ 'ਚ ਮਾਫੀ ਮੰਗੀ ਸੀ। ਮੇਰੇ ਵੱਲੋਂ ਸਿਰਫ ਇਹ ਦੋ ਟੀਚਰ ਹੀ ਟਰਮੀਨੇਟ ਕੀਤੇ ਗਏ ਸੀ, ਜਾਂ ਇਸ ਤੋਂ ਪਹਿਲਾਂ ਇੱਕ ਅਨੂ ਸ਼ਰਮਾ ਸੀ, ਜਾਂ ਉਹਦਾ ਨਾਂ ਸੌਰੀ ਹੋ ਜਾਂਦਾ, ਉਹਦੇ ਤੇ ਨਾ ਪਰਚਾ ਦਰਜ ਹੋਇਆ ਸੀ ਲਹਿਰੇ ਤੋਂ, ਉਹ ਸਾਡੇ ਵੱਲੋਂ ਟਰਮੀਨੇਟ ਕੀਤੀ ਗਈ ਸੀ ਕਿਉਂਕਿ ਉਹਦੇ ਗਬਨ ਦਾ ਪਰਚਾ ਦਰਜ ਹੋਇਆ ਸੀਗਾ। ਤੇ ਇੱਕ ਉਸ ਤੋਂ ਪਹਿਲਾਂ ਜੋ ਟੀਚਰ ਸੀ, ਉਹ ਰੈਗੂਲਰ ਡਿਗਰੀ ਕਰ ਰਹੀ ਸੀ, ਉਹਨੇ ਸਾਨੂੰ ਗੁੰਮਰਾਹ ਕੀਤਾ, ਦੱਸਿਆ ਨਹੀਂ, ਕਿਉਂਕਿ ਉੱਧਰੋਂ ਉਹ ਇੱਥੇ ਪੜ੍ਹਾ ਰਹੀ ਸੀ ਤੇ ਉੱਧਰੋਂ ਪ੍ਰੋਪਰ ਬਰਾਬਰ ਤੇ ਰੈਗੂਲਰ ਡਿਗਰੀ ਕਰ ਰਹੀ ਸੀ। ਇਹਨੂੰ ਤਾਂ ਉਹਨੂੰ ਕੱਢਿਆ ਗਿਆ। ਚਾਰ ਬੰਦੇ ਸਾਡੇ ਵੱਲੋਂ ਕੱਢੇ ਹੋਏ ਸੀ, ਦੋ ਪਹਿਲਾਂ ਕੱਢੇ ਸੀ, ਦੋ ਅੱਧੇ ਕੱਢੇ ਸੀ। ਇਹ ਜਿਹੜੇ ਟੀਚਰ ਸੀ, ਜਾ ਕੇ ਸਾਰੇ ਦੇ ਸਾਰੇ ਧਰਨੇ ਤੇ ਬੈਠ ਗਏ ਉਹਨਾਂ ਦੇ ਨਾਲ, ਜਦ ਕਿ ਇਹਨਾਂ ਨੇ ਪਹਿਲਾਂ ਆਪਦੀ ਗਰੁੱਪਬਾਜੀ ਬਣਾਈ ਹੋਈ ਸੀ, ਇਹ ਉਹਨਾਂ ਦੇ ਖਿਲਾਫ ਸੀ। ਚਲੋ ਮੈਨੂੰ ਨਹੀਂ ਪਤਾ ਵੀ ਕੀ ਹੋਇਆ। ਜਦੋਂ ਬੈਠ ਗਏ ਨੇ, ਮੈਂ ਇਹਨਾਂ ਨੂੰ ਬਥੇਰਾ ਕਿਹਾ, ਧਰਨੇ ਤੇ 21 ਜਨਵਰੀ ਨੂੰ, 20 ਨੂੰ ਜਾਂਦੇ ਆ, 20 ਜਨਵਰੀ ਨੂੰ ਮੈਂ ਇਹਨਾਂ ਨੂੰ ਬਥੇਰਾ ਸਮਝਾਇਆ, ਨਹੀਂ ਸਮਝੇ ਵੀ ਤੁਸੀਂ ਆਪਦਾ ਬੱਚਿਆਂ ਦੇ ਭਵਿੱਖ ਦਾ ਮਸਲਾ ਹੈ, ਪੇਪਰ ਸਿਰ ਤੇ ਨੇ। ਦੇਖੋ, ਪਹਿਲੀ ਗੱਲ ਤਾਂ ਟੀਚਰਾਂ ਦਾ, ਇਹਨਾਂ ਦਾ ਫਰਜ਼ ਬਣਦਾ ਸੀ ਮੈਨੂੰ ਹਫ਼ਤੇ ਦਾ ਨੋਟਿਸ ਦੇਣ ਦਾ। ਇਹ ਵਿਦਆਊਟ ਨੋਟਿਸ ਦਿੱਤੇ ਬਾਹਰ ਜਾ ਕੇ ਬੈਠ ਗਏ। ਇਹਨਾਂ ਨੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ। ਪੇਪਰਾਂ ਦੇ ਦਿਨ ਸੀ। ਮੈਂ ਪਿੰਡਾਂ ਦੇ ਵਿੱਚ ਫਿਰ ਕਹਿ ਕੇ, ਪਿੰਡਾਂ ਦੇ ਵਿੱਚ ਮੁਨਾਦੀ ਕਰਾ ਕੇ ਅਸੀਂ ਤੁਰੰਤ 30-32 ਟੀਚਰਾਂ ਦਾ ਪ੍ਰਬੰਧ ਕਰਿਆ। ਮੈਂ ਪੰਚਾਇਤ ਦਾ ਧੰਨਵਾਦ ਵੀ ਕੀਤਾ ਤੇ ਹੁਣ ਵੀ ਕਰਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਤਾਂ ਅਸੀਂ ਉਹ ਜਿਹੜਾ 2200 ਬੱਚਾ ਸਕੂਲ ਸੀ ਉਹਨੂੰ ਸੰਭਾਲਿਆ। ਤੇ ਇਹਨਾਂ ਜੋ ਟੀਚਰ ਨੇ, ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀ। ਇੱਥੇ ਇੱਕ ਚਮਕੌਰ ਸਿੰਘ ਦੀ ਸ਼ਿਕਾਇਤ ਸੀ, ਜੋ ਕਿ ਮੰਤਰੀ ਦੀ ਸੈਨਾ ਦੇ ਨਾਲ ਉਹ ਟੀਮ ਬਣ ਕੇ ਆਈ ਸੀ ਕਿ ਇੱਥੇ ਅਨਕੁਆਲੀਫਾਈਡ ਸਟਾਫ ਹੈ। ਉਹਦੀ ਚੈਕਿੰਗ ਹੋਈ ਹੈ, ਆਹ ਸਾਡੇ ਕੋਲ ਰਿਪੋਰਟ ਵੀ ਹੈ, ਇਹ ਰਿਪੋਰਟ ਸਰਕਾਰ ਦੀ ਹੈ। ਇੱਥੇ ਕੁਝ ਸਟਾਫ 16 ਕੁ ਬੰਦੇ ਅਨਕੁਆਲੀਫਾਈਡ ਦੇ ਵਿੱਚ ਓਵਰਏਜ ਵੀ ਪਾਏ ਗਏ ਸੀਗੇ। ਉਹਨਾਂ ਨੂੰ ਕੱਢਣ ਵਾਰੀ ਸਾਨੂੰ ਸਰਕਾਰ ਵੱਲੋਂ ਲਿਖ ਕੇ ਵੀ ਆਇਆ ਸੀ, ਪਰ ਅਸੀਂ ਫਿਰ ਵੀ ਇਹ ਸੋਚਦੇ ਸੀ ਵੀ ਚਲੋ ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਬਹਿ ਕੇ ਮਸਲੇ ਦਾ ਹੱਲ ਕਰ ਲਿਆ ਜਾਊਗਾ। ਤੇ ਜਦੋਂ ਅਖੀਰੀ ਕੋਰਟ ਵੱਲੋਂ ਆਇਆ, ਚਮਕੌਰ ਸਿੰਘ ਨੇ ਕੋਰਟ ਤੋਂ ਉਹ ਕੇਸ ਪਾਇਆ, ਉਹਦੇ ਸਾਨੂੰ ਆਰਡਰ ਆਏ ਵੀ ਤੁਸੀਂ ਇਹ ਬੰਦੇ ਕੱਢੇ ਕਿਉਂ ਨਹੀਂ। ਇਹਨਾਂ ਨੂੰ ਸਪਸ਼ਟ ਹੋ ਗਿਆ ਸੀ ਕਿ ਹੁਣ ਇਹ ਸਾਨੂੰ ਕੱਢੂਗਾ। ਇਹ ਇਸੇ ਕਰਕੇ ਸਾਰੇ ਧਰਨੇ ਤੇ ਗਏ ਨੇ। ਮੈਂ ਕੋਈ ਸਾਰੇ ਟੀਚਰ ਨਹੀਂ ਸੀ ਕੱਢੇ, ਫਿਰ ਵੀ ਮੈਂ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਆਪਦੀਆਂ ਹਾਜ਼ਰੀਆਂ ਲਾਓ। ਇਹਨਾਂ ਨੇ ਹਾਜ਼ਰੀ ਵੀ ਨਹੀਂ ਲਾਈ। ਮੈਂ ਮਾਨਯੋਗ ਡੀਸੀ ਸਾਹਿਬ ਨੂੰ ਵੀ ਦੱਸਿਆ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ। ਉਹਨਾਂ ਵੱਲੋਂ ਕਿਹਾ ਗਿਆ ਕਿ ਰਜਿਸਟਰ ਤੁਸੀਂ ਕੈਮਰੇ ਦੇ ਵਿੱਚ ਰੱਖੋ, ਕੈਮਰੇ ਲਾ ਕੇ। ਅਸੀਂ ਕੈਮਰੇ ਲਾ ਕੇ ਰੱਖਿਆ। ਇਹਨਾਂ ਬੰਦਿਆਂ ਨੇ ਨਾ ਹਾਜ਼ਰੀ ਲਾਈ, ਨਾ ਇਹ ਸਕੂਲ ਦੇ ਅੰਦਰ ਆਏ। ਕਹਿਣ ਦੇ ਬਾਵਜੂਦ ਵੀ ਬਾਹਰ ਧਰਨੇ ਤੇ ਰਹੇ।
ਇਸ ਕਰਕੇ ਇਹ ਫਿਰ ਸਾਨੂੰ ਮਜਬੂਰਨ ਸਾਰੇ ਟਰਮੀਨੇਟ ਕਰਨੇ ਪਏ।
ਉਗਰਾਹਾਂ ਗਰੁੱਪ ਨੇ ਇਲਜ਼ਾਮ ਲਾਇਆ, ਜਿਹੜੇ ਆਪਣੇ ਸੀਨੀਅਰ ਮੀਤ ਪ੍ਰਧਾਨ ਨੇ ਉਹਨਾਂ ਦੇ, ਵੀ ਜਿਹੜੀ ਮੈਨੇਜਮੈਂਟ ਕਮੇਟੀ ਆ ਉਹ ਲੱਖਾਂ ਰੁਪਏ ਦਾ ਫਰਾਡ ਕਰ ਰਹੀ ਹੈ।
ਮੈਂ ਕਿਹਾ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਜਿਵੇਂ ਸਾਡੇ ਝੰਡਾ ਜੀ ਨੇ ਇਹ ਸਾਰਾ ਉਹ ਭਲੀ ਭਾਂਤੀ ਜਾਣਦੇ ਹੈ, ਭਲੀ ਭਾਂਤੀ ਜਾਣਦੇ ਹੈ। ਝੰਡਾ ਜੀ ਨੂੰ ਪਤਾ ਹੈ ਵੀ ਇਹ ਕੀ ਰੌਲਾ ਹੈ। ਇਹ ਰੌਲਾ ਇਹ ਨਹੀਂ ਹੈਗਾ। ਮੈਂ ਖੁਦ ਝੰਡੇ ਦੇ ਪਿੰਡ ਵਾਟਰ ਵਰਕਸ ਬਣਾਇਆ ਹੈ। ਜਿੰਨਾ ਮੈਂ ਨਜ਼ਦੀਕ ਤੋਂ ਝੰਡਾ ਜੀ ਨੂੰ ਜਾਣਦਾ ਹੈ, ਇਹਦੇ ਘਰੇ ਅੱਜ ਵੀ ਮੈਨੂੰ ਲੱਗਦਾ ਪਿਛਲੇ ਪਾਸੇ ਥੱਲੇ ਕੜੀਆਂ ਵਾਲੀ ਛੱਤ ਹੈਗੀ ਹੈ, ਜਿੱਥੇ ਬਹਿ ਕੇ ਮੈਂ ਪੈਗ ਲਾਉਂਦੇ ਸੀ ਅਸੀਂ। ਤੇ ਅੱਜ ਕੋਠੀ ਵੀ ਦੇਖਣ ਵਾਲੀ ਹੈ ਇਹਦੀ, ਵੀ ਇਹਦੇ ਕੋਲ 10 ਕਰੋੜ ਕਿੱਥੋਂ ਆਇਆ, ਅੱਜ ਜਿਹੜਾ ਕੋਠੀ ਪਾਈ ਹੋਈ ਹੈ ਐਡੀ ਵੱਡੀ। ਤੇ ਝੰਡਾ ਜੀ ਨੂੰ ਸਾਫ਼ ਪਤਾ ਹੈ ਵੀ ਮੈਂ ਵਾਟਰ ਵਰਕਸ ਕਿਵੇਂ ਸਿਰੇ ਲਾਇਆ ਸੀ ਤੇ ਕਿਹੜੇ ਹਾਲਾਤੀ ਕੰਮ ਕੀਤੇ ਸੀ। ਤੇ ਮੈਂ ਮੂੰਹ ਨਹੀਂ ਖੋਲ੍ਹਣਾ ਚਾਹੁੰਦਾ, ਪਰ ਜਿਹੜੀ ਇਹ ਇੰਨਾ ਜ਼ਰੂਰ ਦੱਸੂੰਗਾ, ਜਿਹੜੀ ਇਹ ਕਹਾਣੀ ਹੈ, ਇਹ ਕੋਈ ਐਦਾਂ ਦਾ ਫਰਾਡ ਨਹੀਂ, ਨਾ ਹੀ ਇਹ ਬੇਬੁਨਿਆਦ ਝੂਠੇ ਸਾਰੇ ਇਲਜ਼ਾਮ ਨੇ ਸਾਡੇ ਤੇ। ਇਹ ਅਸਲ ਕਹਾਣੀ ਕਿਤੇ ਹੋਰ ਖੜ੍ਹੀ ਹੈ। ਇਹ ਅਸਲ ਕਹਾਣੀ ਉਦੋਂ ਪੈਦਾ ਹੁੰਦੀ ਹੈ ਜਦੋਂ ਪਟਿਆਲੇ ਦੇ ਵਿੱਚ ਇੱਕ ਜਸ਼ਨਪ੍ਰੀਤ ਨਾਂ ਦੀ ਲੜਕੀ ਸੁਸਾਈਡ ਕਰ ਗਈ ਸੀ। ਜਦ ਕਿ ਸੁਸਾਈਡ ਕੀਤੀ, ਜਿਹੜੀ ਇਹਨਾਂ ਦੇ ਨਾਲ, ਝੰਡੇ ਦੇ ਨਾਲ ਬਿੰਦੂ ਜੀ ਨੇ, ਉਹਨਾਂ ਦਾ ਕੋਈ ਉਹਨਾਂ ਨਾਲ ਰਿਲੇਸ਼ਨ ਸੀਗਾ ਆਪਣਾ, ਕੋਈ ਪਤਾ ਨਹੀਂ ਕਿੱਦਾਂ ਦਾ ਕੋਈ ਮੇਲ ਮਿਲਾਪ ਸੀ ਜਾਂ ਕੋਈ ਆਪਣੇ ਕੋਈ ਉਹਨਾਂ ਦੇ ਰਿਸ਼ਤੇਦਾਰੀ ਚੋਂ ਸੀ, ਜਿਹੜਾ ਪ੍ਰੋਫੈਸਰ ਸੀ, ਜਿਹਦਾ ਕਰਕੇ ਉਹ ਸੁਸਾਈਡ ਹੋਈ ਸੀ। ਇਹ ਲੜਕੀ ਚੌ ਦੀ ਸੀ। ਮੈਂ ਧਿਆਨ ਵਿੱਚ ਤੁਹਾਡੇ ਤਾਂ ਲਿਆ ਰਿਹਾ ਕਿਉਂਕਿ ਇਹ ਮਸਲਾ ਉੱਥੋਂ ਸ਼ੁਰੂ ਹੋਇਆ ਹੋਇਆ ਹੈ। ਇਹ ਜਦੋਂ ਲੜਕੀ ਚੌ ਦੀ ਸੀ, ਜਿਹੜਾ ਸਾਡੇ ਇਸ ਸਕੂਲ ਦੇ ਵਿੱਚ ਪ੍ਰਿੰਸੀਪਲ ਸੀ ਬਘੇਲ ਸਿੰਘ, ਉਹਨੇ ਇਹਨੂੰ ਲੜਕੀ ਦੀ, ਉਹ ਇਹਦੀ ਸਟੂਡੈਂਟ ਸੀ, ਇਹਨੇ ਉਹਨੂੰ ਸ਼ਰਧਾਂਜਲੀ ਭੇਟ ਕਰਤੀ ਸੀ ਤੇ ਇਸ ਕਿਸਾਨ ਯੂਨੀਅਨ ਨੇ ਉਹਨੂੰ ਡਰਾਇਆ ਧਮਕਾਇਆ ਵੀ ਸੀ, ਬਲਦੇਵ ਸਿੰਘ ਬਿਸ਼ੂਏ ਦੇ ਘਰ ਬੁਲਾ ਕੇ। ਇਹ ਸਾਰੀ ਮੈਂ ਆਪ ਖੁਦ ਜਦੋਂ ਮੈਂ ਇਸ ਇਨਕੁਆਇਰੀ 'ਚ ਪਿਆ ਤਾਂ ਮੇਰੇ ਸਾਹਮਣੇ ਸਾਰੇ ਸਿੱਟੇ ਆਏ ਨੇ। ਉਸ ਤੋਂ ਬਾਅਦ ਜਿਹੜੀ ਬਿੰਦੂ ਹੈ, ਇਹਨੇ ਜਿਹੜੀ ਇੱਕ ਸਾਡੇ, ਮੈਂ ਤੁਹਾਨੂੰ ਦੱਸਿਆ ਸੀ ਪਰਚਾ ਦਰਜ ਹੋਇਆ ਸੀਗਾ ਲੜਕੀ ਦੇ ਜੋ ਕੱਢੀ ਗਈ ਸੀ ਸ਼ਰਮਾ, ਨਵਨੀਤ ਸ਼ਰਮਾ, ਉਹ ਇਹਨੇ ਆਪਦੀ ਭਤੀਜੀ ਬਣਾਈ ਹੋਈ ਹੈ। ਉਹਨੇ ਜਿਹੜੇ ਵਿਚਾਰੇ ਇੱਕ ਸ਼ਰੀਫ ਬੰਦੇ ਤੇ, ਜੋ ਬਘੇਲ ਸਿੰਘ ਹੈ, ਉਹ 'ਤੇ ਉਹਨੇ ਗਲਤ ਇਲਜ਼ਾਮ ਲਾਏ, ਉਹਦੇ ਕਰੈਕਟਰ ਬਾਰੇ ਗਲਤ ਇਲਜ਼ਾਮ ਲਾਏ। ਤੇ ਕਿਉਂਕਿ ਉਹਦੇ ਵਿੱਚ ਕੀ ਸੀ, ਜਿਹੜੀ ਬਿੰਦੂ ਸੀ ਉਹ ਲਵਾ ਰਹੀ ਸੀ, ਜਦ ਕਿ ਭਰਤੀ ਕਰਾਉਣ ਵਾਲਾ ਵੀ ਉਹੀ ਸੀ ਵਿਚਾਰਾ। ਉਹਨੇ ਇਹ ਗਲਤ ਇਲਜ਼ਾਮ ਲਵਾ ਕੇ ਉਸ ਬੰਦੇ ਨੂੰ ਸਰਦਾਰ ਝੰਡਾ ਸਿੰਘ ਨੇ ਆਪਦੇ ਘਰੇ ਬੁਲਾ ਕੇ ਉਹਨੂੰ ਦਬਾ ਕੇ ਉਹਦੀ ਸੰਘੀ ਤੇ ਹੱਥ ਧਰ ਕੇ ਉਹਦੇ ਕੋਲੋਂ ਇੱਕ ਕਾਗਜ਼ ਤੇ ਗਲਤ ਸਾਈਨ ਕਰਾਏ, ਉਹ ਤੋਂ ਗਲਤ ਲਿਖਾਇਆ ਗਿਆ ਦਬਾ ਕੇ, ਕਿਉਂਕਿ ਉਹ ਕਮਜ਼ੋਰ ਇਨਸਾਨ ਸੀ, ਬੋਲ ਨਹੀਂ ਸਕਦਾ ਸੀ ਵਿਚਾਰਾ। ਉਹਨੂੰ ਕਿਹਾ ਗਿਆ ਕਿ ਤੂੰ ਆਪਦਾ ਇੱਥੋਂ ਆਪਦੀ ਡਿਊਟੀ ਛੱਡ ਜਾ।
ਉਹਨੂੰ ਪ੍ਰਿੰਸੀਪਲ ਦਾ ਅਹੁਦਾ ਛੱਡ ਜਾ। ਉਹ ਛੱਡ ਕੇ ਵਿਚਾਰਾ ਆਪਦੇ ਘਰ ਚਲਾ ਗਿਆ। ਤੇ ਉਸ ਤੋਂ ਬਾਅਦ ਜਦੋਂ ਮੈਂ ਆਇਆ 11 ਦੇ ਵਿੱਚ, ਇਹੀ ਪੰਗਾ ਉੱਥੇ ਆ ਕੇ ਪਿਆ। ਮੈਂ ਉਹ ਨਵੀਤ ਸ਼ਰਮਾ ਤੇ ਪਰਚਾ ਦਰਜ ਹੋਇਆ ਸੀ, ਮੈਂ ਉਹਨੂੰ ਸਕੂਲੋਂ ਟਰਮੀਨੇਟ ਕੀਤਾ। ਇਹ ਮੇਰੇ ਤਾਂ ਧਿਆਨ 'ਚ ਆਇਆ ਕਿ ਜਦੋਂ ਮੈਂ ਹੁਣ ਇਨਕੁਆਇਰੀ ਕੀਤੀ ਵੀ ਇਹ ਅਸਲ ਰੌਲਾ ਕੀ ਹੈ, ਵੀ ਕਿਉਂਕਿ ਮੈਂ ਅਕਸਰ ਹੀ ਯੂਨੀਅਨਾਂ ਦੇਖੀਆਂ ਨੇ, ਯੂਨੀਅਨਾਂ ਜਾਂਦੀਆਂ ਆਉਂਦੀਆਂ ਜਿੱਥੇ ਇਕੱਠ ਹੋਵੇ। ਜਿਵੇਂ ਹੁਣ ਇੱਥੇ ਮਾਪੇ ਨੇ, ਮਾਪੇ ਇੱਕ ਸਾਈਡ ਖੜ੍ਹੇ ਹੈ, ਇਹ 70 ਟੀਚਰ ਇੱਕ ਸਾਈਡ ਹੈ। ਮਾਪਿਆਂ ਦੀ ਮੰਗ ਹੈ ਕਿ ਸਾਨੂੰ ਕੁਆਲੀਫਾਈਡ ਟੀਚਰ ਚਾਹੀਦੇ ਹੈ, ਯੋਗ ਟੀਚਰ ਚਾਹੀਦੇ ਹੈ, ਅਯੋਗ ਨੂੰ ਅਸੀਂ ਅੰਦਰ ਨਹੀਂ ਜਾਣ ਦੇਣਾ, ਕਿਉਂਕਿ ਅਕਸਰ ਯੂਨੀਅਨਾਂ ਸੱਚਾਈ ਦਾ ਸਾਥ ਦਿੰਦੀਆਂ। ਇਹਨੇ ਝੰਡੇ ਵੀਰ ਨੇ ਉਗਰਾਹਾਂ ਸਾਹਿਬ ਨੂੰ ਵੀ ਇਹਨੇ ਓਹਲੇ ਦੇ ਵਿੱਚ ਰੱਖਿਆ। ਪਰ ਮੈਂ ਉਗਰਾਹਾਂ ਸਾਹਿਬ ਨੂੰ ਇੱਕ ਅੱਜ ਵੀ ਬੇਨਤੀ ਕਰਦਾ, ਉਗਰਾਹਾਂ ਸਾਹਿਬ, ਤੁਸੀਂ ਰਾਮਪੁਰੇ ਸਟੇਜ ਦੇ ਉੱਤੇ ਇੱਕ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਨੂੰ ਵੀ ਕਿਹਾ ਸੀ, ਮੇਰੇ ਤਾਂ 2 ਸਾਲ ਰਹਿ ਗਏ, ਪਰ ਯੂਨੀਅਨ ਨਾ ਹੋਇਆ। ਪਰ ਮੈਂ ਤੁਹਾਨੂੰ ਦੱਸਦਾ ਗੱਲ, ਜਿਹੜੇ ਲੋਟ ਜਿਹੜਾ ਅੱਜ ਝੰਡਾ ਕੰਮ ਕਰ ਰਿਹਾ ਹੈ, ਇਸ ਲੋਟ ਤੁਸੀਂ 2 ਸਾਲਾਂ ਦੇ ਵਿੱਚ ਹੀ ਯੂਨੀਅਨ ਦਾ ਸਾਰਾ ਕੁਝ ਦੇਖ ਜਾਓਗੇ। ਜੇ ਆਪਦੇ ਅਸਲੀ ਵਰਕਰਾਂ ਦੀ ਪਛਾਣ ਕਰੋ, ਜੇ ਤੁਸੀਂ ਪਛਾਣਨਾ ਚਾਹੁੰਦੇ ਹੋ ਕਿ ਤੁਹਾਡੇ ਕਿਹੜੇ ਅਸਲੀ ਵਰਕਰ ਤੇ ਇਮਾਨਦਾਰ ਤੇ ਸਾਫ਼ ਸੁਥਰੇ ਨੇ। ਆਹ ਬਾਈ ਸਾਡਾ, ਜਿਹਨੂੰ ਮੈਂ ਨਜ਼ਦੀਕ ਤੋਂ ਜਾਣਦਾ ਹੈ, ਰਾਮ ਸਿੰਘ ਭੈੜੀ ਬਾਘਾ, ਜਿਹਦੇ ਕੋਲ 1.5 ਕਿੱਲਾ ਜ਼ਮੀਨ ਦਾ ਪਹਿਲਾਂ ਸੀ, ਅੱਜ ਵੀ ਓਨੀ ਹੈ ਤੇ ਘਰ ਵੀ ਅੱਜ ਵਿਚਾਰੇ ਦਾ ਉਹੀ ਹੈ ਤੇ ਆਪਦੀ ਕਮਾ ਕੇ ਖਾਣ ਵਾਲਿਆਂ ਚੋਂ ਹੈ। ਕੋਈ ਇੱਦਾਂ ਨਹੀਂ, ਇਹਨਾਂ ਬੰਦਿਆਂ ਨੂੰ ਪਛਾਣੋ। ਜਾਂ ਮੈਂ ਆਪਣੇ ਕੋਕਲੀ ਸਾਹਿਬ ਨੂੰ ਜਾਣਦਾ ਹੈ, ਉਹਨਾਂ ਦਾ ਵੀ ਵਿਚਾਰਿਆਂ ਦਾ ਕਿਰਦਾਰ ਹੈ ਜਿਹੜਾ ਇੱਕ ਬੜਾ ਇਮਾਨਦਾਰ ਤੇ ਸਾਫ਼ ਸੁਥਰਾ ਹੈ। ਸ਼ਿੰਗਾਰਾ ਜੀ ਨੇ, ਮੈਂ ਕਦੇ ਬਠਿੰਡੇ ਗਿਆ ਨਹੀਂ ਸਾਡੇ ਭਰਾ ਨੂੰ, ਨਾ ਘਰ ਦੇਖਿਆ, ਨਾ ਮੈਂ ਗਿਆ, ਨਾ ਮੇਰੇ ਨਾਲ ਕੋਈ ਵਾਹ ਵਾਸਤਾ ਪਿਆ, ਆਪਾਂ ਕਹਿ ਨਹੀਂ ਸਕਦੇ। ਪਰ ਆਹ ਝੰਡੇ ਨੂੰ ਤਾਂ ਮੈਂ 14 ਦੇ ਵਿੱਚ ਵਾਟਰ ਵਰਕਸ ਬਣਾ ਕੇ ਆਇਆ, ਇਹਦਾ ਤਾਂ ਮੈਂ ਸਾਰੇ ਹਾਲਾਤ ਜਾਣਦਾ। ਜਿਹੜੇ ਬੰਦੇ ਨੇ ਅੱਜ ਬਾਦਲਾਂ ਨਾਲੋਂ ਵੱਡੀ ਕੋਠੀ ਪਾਈ ਹੋਈ ਹੈ, ਤੇ ਜੇ ਆਪਾਂ ਲਾ ਲਈਏ, ਮੈਂ ਕਹਿੰਦਾ ਸਾਰੇ ਬੱਚੇ ਇਹਦੇ ਬਾਹਰ ਸੈਟਲ ਹੈ ਮੇਰੇ ਹਿਸਾਬ ਨਾਲ। ਉੱਥੇ ਵੀ ਕੋਈ ਗੱਲ ਨਹੀਂ, ਮੇਰੇ ਕੋਲ ਵੀਜ਼ਾ ਹੈਗਾ, ਮੈਂ ਜਾ ਰਿਹਾ। ਇਹਦਾ ਮੈਂ ਝੰਡਾ ਜੀ ਨੂੰ ਚੈਲੰਜ ਵੀ ਕਰਦਾ, ਝੰਡਾ ਸਾਹਿਬ ਤਿਆਰ ਰਹੀਂ, ਜਿਹੜਾ ਤੂੰ ਇੱਕ ਮਗਰ ਲੱਗ ਕੇ ਜਿਹੜਾ ਇਹ ਸਿਸਟਮ ਕਰ ਰਿਹਾ ਹੈ, ਤੇ ਪਿੱਛੇ ਹਟਣ ਵਾਲਾ ਮੈਂ ਵੀ ਹੈ ਨਹੀਂਗਾ। ਤੇ ਮੈਂ ਖੁਦ, ਮੇਰਾ ਵੀਜ਼ਾ ਲੱਗਿਆ ਹੋਇਆ, ਸਾਰੀ ਇਨਕੁਆਇਰੀ ਕਰਕੇ ਲਿਆਉਂਗਾ। ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਕਿ ਇਹਨੇ 100 ਕਰੋੜ ਦੀਆਂ ਕੋਠੀਆਂ ਆਪਦੇ ਬੱਚਿਆਂ ਨੂੰ ਲੈ ਕੇ ਦਿੱਤੀਆਂ, ਪਰ ਮੈਂ ਜਾਊਂਗਾ, ਸਾਰਾ ਕੱਢ ਕੇ ਲਿਆਊਂ। ਮੇਰੇ ਕੋਲੇ ਤਕਰੀਬਨ ਰਿਕਾਰਡ 60% ਮੁਕੰਮਲ ਹੋ ਚੁੱਕਿਆ ਹੈ, 40% ਮੈਂ ਇਕੱਠਾ ਕਰੀ ਜਾਂਦਾ। ਝੰਡਾ ਜੀ, ਉਸ ਦਿਨ ਆਪਾਂ ਇੱਕ ਸਟੇਜ ਤੇ ਬੋਲਾਂਗੇ, ਮੈਨੂੰ ਸਾਰਾ ਰਿਕਾਰਡ ਲੈ ਆਉਣ ਦੇ। ਮੇਰੇ ਇਹ ਵੀ ਪਤਾ ਹੈ ਵੀ ਕਿੱਥੇ ਕੀ ਹੈ, ਕੌਣ ਕਿੱਥੇ ਰਹਿੰਦਾ ਹੈ, ਕਿਹਦਾ ਕੀ ਕੀਤਾ ਹੋਇਆ। ਮੇਰੇ ਕੋਲ ਸਾਰੇ ਰਿਕਾਰਡ ਨੇ। ਇਹ ਇੱਕ ਮੰਚ ਤੇ ਇਕੱਠੇ ਹੋਵਾਂਗੇ। ਉਗਰਾਹਾਂ ਸਾਹਿਬ, ਮੈਂ ਕਹਿਣਾ ਤੁਹਾਡੇ ਯੂਨੀਅਨ ਦੇ ਬੰਦਿਆਂ ਨੂੰ ਪਛਾਣੋ, ਇਹ ਚੀਜ਼ਾਂ ਨੂੰ ਛੱਡੋ। ਤੇ ਦੂਜਾ ਮੈਂ ਝੰਡੇ ਨੂੰ ਚੈਲੰਜ ਵੀ ਕਰਦਾ, ਤੁਸੀਂ ਕਹਿ ਰਹੇ ਹੋ 12 ਲੱਖ ਰੁਪਈਆ ਬਚ ਰਿਹਾ ਹੈ ਆਹ ਕਾਲਜ ਦੇ ਵਿੱਚ, ਤੈਨੂੰ ਮੈਂ ਵਿੱਤੀ ਮੈਨੇਜਮੈਂਟ ਦਿੰਦਾ, ਜਿੰਨੀ ਸਾਡੀ ਵਿੱਤੀ ਸਾਰਾ ਤੈਨੂੰ ਦਿੰਦਾ। ਤੂੰ 1 ਲੱਖ ਰੁਪਈਆ ਚਾਹੇ ਤਾਂ ਗਊਸ਼ਾਲਾ ਦੇ ਦਿਆ ਕਰ, ਚਾਹੇ ਜਿਹੜੇ ਗਰੀਬ ਬੱਚੇ ਆ, ਚੱਲ ਮੇਰੇ ਨਾਲ ਚੱਲ ਕੇ ਉੱਥੇ ਫੀਸ ਭਰ ਦਿਆ ਕਰੀਂ, ਬਾਕੀ ਸਾਰੇ ਤੇਰੇ ਤੂੰ ਕਹਿਣਾ ਬਚਦੇ ਆ। ਤੈਨੂੰ ਪਤਾ ਲੱਗੂਗਾ ਵੀ ਕਿਵੇਂ ਸਕੂਲ ਚੱਲਦਾ, ਕੀ ਉਹ ਹੁੰਦਾ। ਮੇਰਾ ਖੁੱਲ੍ਹ ਕੇ ਚੈਲੰਜ ਹੈ, ਜਦੋਂ ਤੇਰਾ ਮੂਡ ਹੋਇਆ ਮੇਰੇ ਕੋਲ ਪੂਰੀ ਪਾਵਰ ਹੈ, ਤੈਨੂੰ ਮੈਂ ਵਿੱਤੀ ਪਾਵਰ ਤੈਨੂੰ ਦੇਊਂਗਾ ਸਾਰੀ।
ਗੁਰਮੇਲ ਜੀ, ਐਂਡ ਤੇ ਤੁਸੀਂ ਜਿਹੜੇ ਟੀਚਰ ਹੜਤਾਲ ਤੇ ਗਏ ਹੋਏ ਨੇ, ਤੁਸੀਂ ਉਹਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਟੀਚਰ ਹੜਤਾਲ ਤੇ ਗਏ ਆ ਜੀ, ਦੇਖੋ ਨਾ ਮੈਂ ਅੱਜ ਨਾ ਕੱਲ੍ਹ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਕਿ ਉਹ ਆਪਦਾ, ਮੇਰਾ ਤਾਂ ਹੁਣ ਰੋਲ ਹੀ ਕੋਈ ਨਹੀਂ ਰਿਹਾ। ਹੁਣ ਤਾਂ ਮਾਪਿਆਂ ਨੇ 31 ਮੈਂਬਰੀ ਕਮੇਟੀ ਬਣਾ ਲਈ। ਅੱਜ ਵੀ ਮਾਪਿਆਂ ਨੇ ਮੈਨੂੰ ਲੱਗਦਾ ਕੁਛ ਲਿਖ ਕੇ ਪਾਇਆ ਜੀ। ਉਹਨਾਂ ਦੀ ਮੰਗ ਹੀ ਕੁਛ ਨਹੀਂ, ਮਾਪਿਆਂ ਦੀ ਛੋਟੀ ਜਿਹੀ ਮੰਗ ਹੈ। ਉਹ ਕਹਿੰਦੇ ਵੀ ਆਪਦਾ ਟੈਸਟ ਦੇ ਦੇਣ, ਜਿਹੜੇ ਯੋਗ ਟੀਚਰ ਹੈ, ਯੋਗ ਆ ਕੇ ਪੜ੍ਹਾਉਣ, ਅਸੀਂ ਤਾਂ ਕੋਈ ਰੋਕਦੇ ਨਹੀਂ। ਯੋਗ ਟੀਚਰ ਆਉਣ, ਉਹਨਾਂ ਦਾ ਕੋਈ ਗੱਲ ਨਹੀਂ। ਜੇ ਚਲੇ ਗਏ ਨੇ, ਕੋਈ ਹਾਜ਼ਰੀ ਨਹੀਂ ਲਾਈ, ਟਰਮੀਨੇਟ ਹੋ ਗਏ ਨੇ, ਸਰਕਾਰ ਨੂੰ ਵੀ ਭੇਜਿਆ ਹੋਇਆ ਰਜਿਸਟਰ, ਕੋਰਟਾਂ ਦੇ ਵਿੱਚ ਵੀ ਲੱਗਿਆ, ਨਵੇਂ ਸਿਰੇ ਤੋਂ ਰੱਖ ਲਵਾਂਗੇ, ਕੋਈ ਦਿੱਕਤ ਨਹੀਂ, ਪਰ ਜੋ ਯੋਗ ਹੈ। ਦੇਖੋ ਪਤਾ ਕੀ ਹੈ, ਤੁਹਮਤ ਤਾਂ ਜਿਹਤੇ ਮਰਜ਼ੀ ਲਾ ਲਓ। ਇਹ ਜਿਹੜੇ ਪਵਨ ਕੁਮਾਰ ਜੀ ਨੇ, ਉਹ ਮੇਰੇ ਸਿਰਫ ਦੋਸਤ ਨੇ। ਜਿਹੜੇ ਇਹ ਸਕੂਲ ਨੇ ਉਹ ਇਹਨਾਂ ਤੇ ਇਲਜ਼ਾਮ ਲਾ ਰਹੇ ਹੈ ਕਿ ਵੀ ਇਹਨਾਂ ਨੇ ਇਹ, ਮੈਂ ਮੁੰਡਾ ਅਮਰਜੀਤ ਹੈ, ਮੈਂ ਉਸੇ ਤੋਂ ਹੀ ਸਾਂਭਿਆ ਬਠਿੰਡੇ ਤੋਂ, ਉਹੀ ਇਹਦਾ ਚੇਅਰਮੈਨ ਸੀ, ਉਹ ਤੋਂ ਅੱਗੇ ਮੈਂ ਇਹ ਸਾਂਭ ਲਿੱਤੇ ਨੇ। ਪਰ ਮੈਨੂੰ ਇੰਨਾ ਕੁ ਜ਼ਰੂਰ ਪਤਾ ਲੱਗਿਆ ਕਿ ਜਿਹੜੇ ਇਹ ਪਹਿਲਾਂ ਸਕੂਲ ਸੀ, ਪਵਨ ਜੀ ਦੇ ਬ੍ਰਦਰ ਦੀ ਕ੍ਰਿਸ਼ਨ ਦੀ ਡੈਥ ਹੋ ਗਈ, ਸ਼ੁਰੂ ਦੇ ਵਿੱਚ ਉਹਨਾਂ ਨੇ ਹੀ ਇਹ ਸਕੂਲ ਲਿੱਤੇ ਸੀਗੇ। ਤੇ ਪਵਨ ਜੀ ਦਾ ਇਹਨਾਂ ਦੇ ਵਿੱਚ ਨਾ ਤਾਂ ਕੋਈ ਹੈ ਤੇ ਕੋਈ ਮੈਂਬਰ ਨੇ ਅਜੇ ਤੱਕ, ਨਾ ਹੀ ਕੋਈ ਇਹਦੇ ਵਿੱਚ ਉਹਨਾਂ ਦਾ ਕੋਈ ਸਿਸਟਮ ਹੈ। ਇਹ ਅੱਜ ਵੀ ਸਕੂਲ ਹੌਲੀ ਸ਼ੌਲੀ ਮੈਂ ਚਲਾ ਰਿਹਾ, ਉਹਨਾਂ ਦਾ ਕੋਈ ਰੋਲ ਨਹੀਂ। ਉਹ ਮੇਰੇ ਦੋਸਤ ਜ਼ਰੂਰ ਨੇ, ਇਹ ਗੱਲ ਜ਼ਰੂਰ ਕਹਿੰਦੇ। ਪਵਨ ਤਾਂ ਹੁਣ ਮੇਰੇ 10 ਦੋਸਤ ਨੇ। ਵੀ ਦੱਸੋ ਇਹ ਫਿਰ ਕਿਹਨੂੰ ਕਿਹਨੂੰ ਕਹਿਣਗੇ? ਬਾਬਾ ਜੀ, ਕਿਸਾਨ ਯੂਨੀਅਨ ਦਾ ਕੰਮ ਇਹ ਹੈ। ਹੁਣ ਐਂ ਕਰੋ, ਅੱਜ ਤੁਸੀਂ ਮੇਰੀ ਵੈਟ ਲੈ ਰਹੇ ਹੋ, ਤੜਕੇ ਦੇਖ ਲਿਓ ਕਹਿਣਗੇ ਜਿਹੜਾ ਪੱਤਰਕਾਰ ਸੀਗਾ ਜੀ ਵੈਟ ਲੈ ਕੇ ਆਇਆ, ਉਹਦਾ ਗੁਰਮੇਲ ਸਿੰਘ ਨਾਲ ਮਿਲਿਆ ਹੋਇਆ ਸੀ। ਇਹ ਤਾਂ ਇਹਨਾਂ ਦੇ ਤੋਹਮਤ ਲਾਉਣਾ ਕਿਸਾਨ ਯੂਨੀਅਨ ਦਾ ਕੰਮ ਹੁੰਦਾ, ਕੋਈ ਬਾਹਲੀ ਵੱਡੀ ਉਹ ਨਹੀਂ। ਲਾਈ ਜਾਣ ਜਿੰਨੀਆਂ ਮਰਜ਼ੀ, ਪਰ ਪ੍ਰੂਫ ਦੇਣਾ ਬਹੁਤ ਔਖਾ ਹੁੰਦਾ, ਪ੍ਰੂਫ ਦੇ ਕੇ ਦਿਖਾਉਣ। ਦੇਖੋ ਜੀ, ਇਹ ਬਿਲਕੁਲ ਬੇਬੁਨਿਆਦ ਜਿਹੜਾ ਇਲਜ਼ਾਮ ਲਾ ਰਹੇ, ਬੇਬੁਨਿਆਦ ਹੈ। ਇਹ ਪੁਲਿਸ ਤੇ ਵੀ, ਪੁਲਿਸ ਨੇ ਬੜਾ ਹੀ ਇਹਨਾਂ ਨੂੰ ਸਮਝਾਇਆ ਸੀ, ਬੜੇ ADC ਸਾਹਿਬ, SDM ਸਾਹਿਬ ਨੇ ਸਪੀਕਰ ਦੇ ਵਿੱਚ ਕਿਹਾ, ਇਹ ਨਹੀਂ ਮੰਨੇ। ਜਦ ਕਿ ਮੈਨੂੰ ਉਦੋਂ ਤੱਕ ਪਤਾ ਨਹੀਂ ਸੀ ਪਹਿਲਾਂ, ਪਰ ਮੇਰੇ ਕੋਲ ਕੱਲ੍ਹ ਇੱਕ ਵੀਡੀਓ ਆਈ ਹੈ, ਮੈਂ ਉਹਦੇ ਵਿੱਚ ਤੁਹਾਨੂੰ ਦਿਖਾਉਣਾ ਵੀ ਚਾਹੂੰਗਾ ਕਿ ਜਿਹੜੀ ਬੱਚੀ ਦੀ ਮਾਤਾ ਹੈ ਉਹ ਖੁਦ ਵੀ ਇਸ ਗੱਲ ਨੂੰ ਮੰਨ ਰਹੀ ਹੈ। ਆਹ ਦੇਖੋ ਕਿ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਅਸੀਂ ਛੱਡ ਕੇ ਜਾਣਾ ਹੈ।
ਹਾਂ, ਇੱਥੇ ਰੱਖੋ।
ਤੁਸੀਂ ਮੈਨੂੰ ਲੈ ਕੇ ਆਏ ਹੋ, ਮੇਰੇ ਬੱਚੇ ਦੇ ਮੂੰਹ ਤੇ ਚਾਹ ਦਾ ਗਲਾਸ ਲੱਗਿਆ ਹੋਇਆ ਹੈ, ਤੁਸੀਂ ਗਲਾਸ ਉਤਾਰਵਾ ਕੇ ਮੇਰਾ ਬੱਚਾ ਪਿੱਛੇ ਹੈ, ਮੈਂ ਕਿਉਂ ਜਾਵਾਂ ਹੁਣ? ਮੈਂ ਇੱਥੇ ਹੀ ਰਹੂੰਗੀ, ਮੈਂ ਦੇਖੂੰਗੀ ਕੀ ਕਰ ਸਕਦੇ ਹੋ ਤੁਸੀਂ ਸਾਡੇ ਨਾਲ।
ਦੇਖੋ, ਇੱਕ ਲੜਕੀ ਦੀ ਮਾਤਾ ਆਪ ਆਪਦੇ ਮੂੰਹੋਂ ਕਹਿ ਰਹੀ ਹੈ ਕਿ ਮੈਂ ਜਦੋਂ ਕਿ ਪੁਲਿਸ ਵਾਲੇ ਛੱਡ ਕੇ ਜਾ ਰਹੇ ਸੀ, ਉਹ ਕਹਿੰਦੀ ਵੀ ਮੈਂ ਕਿਉਂ ਰਹਾਂ, ਵੀ ਮੈਂ ਤਾਂ ਤੁਹਾਡੇ ਨਾਲ ਜਾਊਂਗੀ। ਇਹ ਤੋਂ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹ ਝੰਡੇ ਦੇ ਤੇ ਬਲਦੇਵ ਸਿੰਘ ਬਿਸ਼ੂਏ ਦੇ, ਇਹਨਾਂ ਦੇ ਪਿੰਡ ਵਾਲੇ ਦੇ ਸ਼ਿੰਗਾਰੇ ਸੀ। ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਜਾਣ ਕੇ ਉੱਥੇ ਬੱਚੇ ਨੂੰ ਲੈ ਕੇ ਆਂਦਾ ਵੀ ਬੱਚੇ ਨੂੰ ਕਦੇ ਵੀ ਜਦੋਂ ਲੈ ਕੇ ਜਾਣਗੇ, ਆਪਾਂ ਇੱਕ ਇਹਦਾ ਇਸ਼ੂ ਤਿਆਰ ਕਰਾਂਗੇ। ਇਹਨਾਂ ਨੇ ਦੇਖੋ ਇਸ਼ੂ ਬਣਾਇਆ, ਬੜਾ ਇਸ਼ੂ ਚੱਲਿਆ, ਪੁਲਿਸ ਦੇ ਖਿਲਾਫ ਚੱਲਿਆ, ਪਰ ਜਿਹੜੀ ਆਹ ਵੀਡੀਓ ਹੈ ਇਹਨੇ ਜਮਾ ਬਿਲਕੁਲ ਸਾਫ਼ ਕਰ ਦਿੱਤਾ, ਇਹਦੇ ਵਿੱਚ ਕਿਸੇ ਮੁਲਾਜ਼ਮ ਦਾ ਕੋਈ ਕਸੂਰ ਨਹੀਂ ਹੈ, ਇਹਦੇ ਵਿੱਚ ਇਹਦੀ ਮਾਂ ਦਾ ਕਸੂਰ ਹੈ, ਲੜਕੀ ਦਾ। ਜਦੋਂ ਕਿ ਪੁਲਿਸ ਮੁਲਾਜ਼ਮਾਂ ਨੇ ਇੱਕ ਤਰਸਯੋਗ ਦੇ ਆਧਾਰ ਤੇ, ਤਰਸ ਦੇ ਆਧਾਰ ਤੇ ਇਹਨੂੰ ਕਿਹਾ ਸੀ ਵੀ ਤੂੰ ਭਾਈ ਉੱਤਰ ਜਾ ਆਪਦੀ ਬੱਚੀ ਨੂੰ ਲੈ ਕੇ, ਤੇਰੇ ਨਾਲ ਛੋਟੀ ਬੱਚੀ ਹੈ। ਇਹ ਖੁਦ ਮੰਨੀ ਜਾਂਦੀ ਹੈ ਵੀ ਮੈਂ ਤਾਂ ਧੱਕੇ ਨਾਲ ਗਈ ਹਾਂ।